ਮਿਲਦੇ ਹਾਂ ਤੁਹਾਨੂੰ ਅੱਜ ਨਵੀਂ ਸਵੇਰ ਦੇ ਨਾਲ ਤੇ ਆਪਣੇ ਡੇਲੀ ਰੂਟੀਨ ਦੇ ਨਾਲ, ਜਿਹੜੇ ਜਿਹੜੇ ਕੰਮ ਕਰਾਂਗੇ ਤੁਹਾਨੂੰ ਨਾਲ ਦੇ ਨਾਲ ਮਿਲਦੇ ਹਾਂ ਉਸ ਕੰਮਾਂ ਦੇ ਨਾਲ। ਕ੍ਰਿਸ਼ ਹੁਣੀ ਹਜੇ ਸੁੱਤੇ ਪਏ ਨੇ ਤੇ ਉੱਠਣ ਦਾ ਨਾਂ ਨਹੀਂ ਲੈਂਦਾ ਪਿਆ। ਕ੍ਰਿਸ਼, ਓ ਕ੍ਰਿਸ਼ਨਾ, ਉੱਠ ਜਾ। ਆਹ ਦੇਖੋ, ਇਹ ਪੜਨ ਵਾਲੇ ਬੱਚਿਆਂ ਦੀ ਪਹਿਚਾਨ ਹੈ, ਪੜ੍ਹਨਾ ਨਹੀਂ ਹੈਗਾ, ਸੁੱਤੇ ਰਹਿਣਾ ਬਸ। ਸਾਡੇ ਨੰਨੇ ਮੁੰਨੇ ਮਿੱਠੂ ਕੀ ਵੀ ਬੈਠੇ ਨੇ। ਇਹ ਦੋਨੋਂ ਬੱਚੇ ਬੜੇ ਚੰਗੇ ਨੇ। ਮਿੱਠੂ, ਮਿੱਠੂ, ਮਿੱਠੂ ਨੋਨੀ ਲੱਭੇ ਨਹੀਂ ਕਰਦੀ।
ਕੀ?
ਜਿਹੜੀ ਮੈਂ ਭੇਡ ਸੁਣਨੀ ਆ ਨਾ, ਉਹ ਲੱਭੇ ਨਹੀਂ ਕਰਦੀ।
ਲੋ ਜੀ, ਇੱਥੇ ਮੰਮਾ ਦੀ ਅੱਜ ਭੇਟ ਨਹੀਂ ਲੱਭੇ ਕਰਦੀ ਜਿਹੜੀ ਮੰਮਾ ਨੇ ਸੁਣਨੀ ਆ। ਹੈ ਕਿਹੜੀ ਉਹ?
ਪਤਾ ਹੀ ਨਹੀਂ।
ਤੇ ਫਿਰ ਸੁਣਨੀ ਕਿਹੜੀ ਆ?
ਤੇਰੇ ਨਹੀਂ ਗੱਲ ਬਣੇ ਕਰਦੀ ਅੱਜ ਟੀਵੀ 'ਚ ਵੀ ਮੇਰੇ ਕੋਲ। ਕੀ ਬੋਲਾਂ? ਤੇਰਾ ਨਾਸ਼ਤਾ ਜਿਹੜਾ ਰੈਡੀ ਹੋ ਰਿਹਾ, ਨਾਸ਼ਤਾ ਕਰਕੇ ਤੇ ਅੱਜ ਇਹ ਘਰ ਹੀ ਹੋ, ਅੱਜ ਮੇਰਾ ਹੀ ਸਿਰ ਖਾਣਾ ਸਾਰਾ ਦਿਨ।
ਹੋਰ।
ਮੇਰਾ ਸਿਰ ਨਹੀਂ ਖਾਣਾ, ਕਿਤਾਬਾਂ ਫੜੋ ਤੇ ਉੱਤੇ ਜਾ ਕੇ ਬੈਠੋ।
ਨਾ।
ਹਾਂ, ਕੀ ਕਰਨਾ?
ਅੱਜ ਫਰੀ ਰਹਿਣਾ।
ਫ੍ਰੀ ਰਹਿਣਾ, ਅੱਗੇ ਤੇ ਬੜਾ ਲੂਣ ਲੱਦਿਆ ਹੁੰਦਾ ਉੱਤੇ ਤੁਹਾਡੇ ਤੇ।
ਹੂੰ।
ਠੀਕ ਆ। ਆ ਦੇਖੋ ਜੀ, ਕ੍ਰਿਸ਼ ਮੂੰਗਫਲੀ ਖਾ ਰਿਹਾ ਤੇ ਇਹ ਦੋਨੋਂ ਦੇਖੋ ਕਿਸ ਤਰ੍ਹਾਂ ਲੜਦੇ ਪਏ ਆ ਕਿ ਸਾਨੂੰ ਪਿੰਜਰੇ ਤੋਂ ਬਾਹਰ ਕੱਢ ਦਿਓ। ਆਹ ਦੇਖੋ, ਆਹ ਵੇਖੋ ਮਿੱਠੂ ਦਾ ਹਾਲ।
ਜਿੱਧਰ ਮੂੰਗਫਲੀ ਉਧਰ ਮਿੱਠੂ।
ਮੂੰਗਫਲੀ ਦੇਖ ਕੇ ਤੇ ਪਾਗਲ ਹੀ ਹੋ ਜਾਂਦਾ। ਉਹ ਦੇਖੇ, ਉਹਦੇ ਕੋਲ ਪਿੰਜਰਾ ਨਹੀਂ ਖੁੱਲਦਾ ਪਿਆ, ਉਹਨੇ ਬਾਹਰ ਆ ਜਾਣਾ ਸੀ।
ਕੀਵਾ ਕੀਵਾ ਮਿੱਠੂ ਨੂੰ ਮਾਜਿਆ ਕਰਦੀ, ਕਿਤੇ ਇੱਕ ਫੜੀ ਨਹੀਂ ਆਉਂਦੀ ਮੂੰਗਫਲੀ।
ਆਹ ਆ ਵੇਖੋ ਭੁੱਖੇ ਦੋਨੋਂ। ਕ੍ਰਿਸ਼ ਦੇ ਦੇ ਹੁਣ।
ਨਹੀਂ ਦੇਣੀ।
ਦੇ ਦੇ।
ਮਿੱਠੂ ਰੋਡ ਤੇ ਬੈਠੇਗਾ ਤੇ ਅੱਜ ਨੂੰ ਮੂੰਗਫਲੀ ਮਿਲਣੀ।
ਉਹ ਮਿੱਠੂ ਚੱਲ ਰੋਡ ਦੇ ਉੱਪਰ ਬੈਠ ਜਾ। ਉਹ ਬਹਿ ਗਿਆ, ਚੱਲ ਦੇ ਦੇ ਹੁਣ।
ਕੀਵੀ ਨੂੰ ਨਹੀਂ ਦੇਣੀ। ਇਹ
ਵੈਰੀ ਗੁੱਡ। ਆਹ ਦੇਖੋ ਕਿੱਦਾਂ ਲੜਦੇ ਪਏ ਆ।
ਕੀਵੀ ਨੂੰ ਵੀ ਕੀਵੀ ਨੂੰ ਵੀ ਦੇਣੀ। ਕੀਵੀ ਲੈ ਚੱਲ।
ਮੂੰਗਫਲੀ ਕਿਸ ਤਰ੍ਹਾਂ ਖਾ ਰਹੇ ਦੋਨੋਂ।
ਖਾਂਦੇ ਘੱਟ ਆ, ਸੁੱਟਦੇ ਵੱਧ ਆ।
ਹੂੰ ਜੀ, ਕ੍ਰਿਸ਼ ਸੁੱਤਾ ਉੱਠਿਆ ਤੇ ਗਾਵਾ ਲੱਗਾ ਖਾਣ ਤੇ ਮਿੱਠੂ ਦੇ ਲਾਗੇ ਗਾਵੇ ਪਏ ਤੇ ਮਿੱਠੂ ਦਾ ਦਿਲ ਦੇਖਿਓ ਕਿ ਉਹ ਦੇਖਿਓ, ਉਹ ਦੇਖਿਓ, ਮਿੱਠੂ ਨੇ ਪਲੇਟ ਦੇ ਪਿੱਛੇ ਪਿੱਛੇ ਘੁੰਮੀ ਜਾਣਾ।
ਮੈਨੂੰ ਦੇਦਾ ਮਿੱਠੂ ਵੀ।
ਹੁਣ ਮੈਂ ਬਰਤਨ ਧੋਣੀ ਆ, ਤੂੰ ਆਪਣੀ ਮੈਗੀ ਬਣਾ ਲਾ ਤੇ ਭੂਆ ਨੂੰ ਮੈਂ ਸਵੀਟ ਕੋਰਨ ਬਣਾ ਕੇ ਦੇ ਕੇ ਆਈ ਹਾਂ। ਭੂਆ ਹੌਲੀ ਹੌਲੀ ਲੱਗੀ ਹੋਇਆ ਸਵੀਟ ਕੋਰਨ ਖਾਣ ਤੇ ਲੱਗੇਗਾ ਕਿ ਪੇਸ਼ੈਂਟ ਆਓ।
ਹੂੰ। ਨਾ।
ਕਹਿੰਦੇ ਮੇਰੇ ਮੂੰਹ 'ਚ ਟੇਸਟ ਨਹੀਂ ਆ ਰਿਹਾ, ਮੈਨੂੰ ਕੁਝ ਬਣਾ ਕੇ ਦਿਓ।
ਹਾਂ।
ਮੈਂ ਸਵੀਟ ਕੋਰਨ ਬਣਾ ਕੇ ਦੇ ਆਈ।
ਅੱਛਾ। ਮੋਮੋਜ਼ ਵੀ ਦੇਣਾ ਹੀ ਨਾਲ ਹੀ।
ਨਹੀਂ, ਉਹ ਨਹੀਂ, ਉਹ ਫਿਰ ਹੈਵੀ ਹੋ ਜਾਂਦੇ ਨਾ ਬੇਟਾ।
ਹੂੰ।
ਅੱਜ ਅਸੀਂ ਬਣਾਵਾਂਗੇ ਦੋ ਮਿੰਟ ਵਾਲੀ ਮੈਗੀ।
ਹਾਂ,
ਦੋ ਮਿੰਟ ਤੇ ਇਦਾਂ ਹੀ ਲਿਖਿਆ ਹੁੰਦਾ, ਪੰਜ ਮਿੰਟ ਦਸ ਮਿੰਟ ਲੈਂਦੀ ਆ ਕਈ ਕਈ ਵਾਰ। ਝੂਠੀ ਆ ਇਹ। ਲਓ ਜੀ, ਇੱਥੇ ਸਮਾਇਰਾ ਦੀ ਚੱਲਦੀ ਪਈ ਆ ਰਾਈਮਸ। ਉਹ ਵੇਖੋ, ਉਧਰ ਲਾਈਆਂ ਰਾਈਮਸ ਤੇ ਆਪ ਵੇਖੋ ਰਜਾਈ 'ਚ ਕਿੱਦਾਂ ਬੈਠੀ ਦੀ ਆ। ਸਮਾਇਰਾ, ਹੈਲੋ ਕਰਦੇ, ਹੈਲੋ ਕਰਦੇ, ਹੱਸੀ ਜਾਂਦੀ ਵੇਖੋ। ਤੇ ਆਹ ਦੇਖਿਓ, ਇਹਨੇ ਪਿੰਕ ਹੁੱਡੀ ਪਾਈ ਆ, ਪਿੰਕ ਪਿੱਛੇ ਪਿੱਲੋ ਆ। ਤੇ ਆਹ ਦੇਖੋ, ਸਾਰਾ ਕੁਛ ਇਹਨੇ ਪਿੰਕ ਪਿੰਕ ਕੀਤਾ ਵਾ। ਆਹ ਤੇ ਬੈੱਡ ਸ਼ੀਟ ਆ, ਆ ਵੀ ਪਿੰਕ, ਆ ਵੀ ਪਿੰਕ, ਕੈਪ ਵੀ ਪਿੰਕ। ਸਮਾਇਰਾ, ਹੈਲੋ ਕਰਦੇ, ਹੈਲੋ, ਹੈਲੋ ਕਰਦੇ, ਚੱਲ ਹੈਲੋ ਕਰ, ਹੈਲੋ ਕਰਦੇ। ਨਹੀਂ ਕਰਨੀ, ਨਹੀਂ ਕਰਨੀ ਯਾਰ, ਆਹ ਤੇ ਬੇਇੱਜ਼ਤੀ ਕਰਦੀ ਤੂੰ ਮੇਰੀ। ਤੇ ਆ ਆ ਗਈ ਆ ਗੁੱਗੂ। ਗੁੱਗੂ ਟਿਊਸ਼ਨ ਤੋਂ ਆ ਕੇ ਚਲਾਉਂਦੀ ਪਈ ਆ ਫੋਨ। ਗੁੱਗੂ, ਉਹ ਕਿੱਥੇ ਆਈਫੋਨ ਸੋਲਾਂ ਪ੍ਰੋ ਮੈਕਸ?
ਉਹ ਸਾਹਮਣੇ ਪਿਆ ਆ।
ਅੱਛਾ ਅੱਛਾ ਅੱਛਾ, ਉਹ ਨਹੀਂ ਚਲਾਉਣਾ, ਉਹ ਐਮਰਜੈਂਸੀ ਵਾਸਤੇ, ਜਦੋਂ ਇਹਦੀ ਬੈਟਰੀ ਖਤਮ ਹੋ ਜਾਏ ਤੇ ਫਿਰ ਉਹ। ਤੇ ਇੱਧਰ ਮਿੱਠੂ ਕੀਵੀ ਵੀ ਬੈਠੇ ਹੋਏ ਆ ਦੋਵੇਂ ਜਾਣੇ।
ਜਾਂਦੇ ਦੇ ਇਕੱਠੇ ਹੋ ਕੇ। ਉਹ ਉਹਦੇ ਉਹਨਾਂ ਦੇ ਗੋਲੀਆਂ ਮਾਰ ਦੇਣ ਲੱਗਾ ਈ।
ਕਿਹਨਾਂ ਦੇ
ਉਹ ਜਿਹੜੇ ਪਰੇਡ ਕਰਨ ਦੇ, ਉਹ ਉੱਤੇ ਵੀ ਚਲੇ ਗਏ ਮਰ ਕੇ ਦੋ ਚਾਰ ਜਾਣੇ।
ਅੰਮਾ, ਕੀ ਕਹਿੰਦੇ ਆ ਪਾਪਾ?
ਕਮੈਂਟਰੀ।
ਕਰਨ ਡੇ ਆ? ਐਵੇਂ ਮਾਰੀ ਜਾਣ ਡੇ ਤੇ ਵਿਚਾਰੇ ਚੰਗੇ ਭਲੇ ਜਾਣ ਡੇ ਹੋ, ਜੀਂਦਿਆਂ ਨੇ ਮਾਰ ਛੜਿਆ।
ਹਾਂ, ਚਲਾਤਾ ਈ ਝੰਡਾ।
ਲੋ ਜੀ, ਅੱਜ ਅਸੀਂ ਖਾ ਰਹੇ ਹਾਂ ਨਮਕੀਨ ਚਾਵਲ। ਅੱਜ ਮੈਂ ਇਹਨਾਂ ਨੂੰ ਸਾਰਿਆਂ ਨੂੰ ਮਨਾ ਲਿਆ ਕਿ ਅੱਜ ਮੈਂ ਚਪਾਤੀ ਨਹੀਂ ਬਣਾਣੀ, ਮੈਨੂੰ ਠੰਡ ਲੱਗਦੀ ਪਈ ਆ, ਤੇ ਅੱਜ ਬਣਾ ਲਏ ਅਸੀਂ ਨਮਕੀਨ ਚਾਵਲ ਤੇ ਹੁਣ ਖਾ ਰਹੇ ਆ। ਉਧਰ ਮਿੱਠੂ ਕੀਵੀ ਵੀ ਖਾ ਰਹੇ ਆ ਤੇ ਖਾਣ ਤੋਂ ਬਾਅਦ
ਤੁਹਾਨੂੰ ਦੱਸਾਂਗੇ ਕਿੰਨੇ ਸਵਾਦ।
ਹਾਂ
ਗੁੱਗੂ, ਕੀ ਆ?
ਡਿਲੀਸ਼ੀਅਸ।
ਹੈਂ?
ਬਹੁਤ ਸਵਾਦ, ਡਿਲੀਸ਼ੀਅਸ।
ਲੋ ਜੀ, ਹੁਣ ਮੈਂ ਖਾਣ ਲੱਗੀ ਆ ਦਵਾਈ। ਮੈਂ ਠੀਕ ਨਹੀਂ ਹੈਗੀ ਤੇ ਕੋਲਡ ਕੋਲਡ ਵਗੈਰਾ ਹੋਇਆ ਤੇ ਹੁਣ ਮਿਲਦੇ ਆ ਤੁਹਾਨੂੰ ਕੱਲ ਸਵੇਰੇ।
ਇੰਨਾ ਗੱਪ ਨਾ ਮਾਰਿਆ ਕਰ।
ਸਾਰਿਆਂ ਨੂੰ ਅੱਜ ਤੱਕ ਲਈ ਗੁੱਡ ਨਾਈਟ।
ਰੋਟੀ ਮੇਰੇ ਪਾ ਲੈਂਦੇ, ਰੁਕ ਜਾ।
ਮੈਂ ਕੀ ਕਿਹਾ ਵਾ?